ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਇੱਕ ਨਵੇਂ ਵੀਡੀਓ 'ਚ। ਪਿੱਤੇ
ਮੈਂ ਤਾਂ ਹਾਲੇ ਰੈਡੀ ਹੋ ਰਿਹਾ ਸੀ, ਤੁਸੀਂ ਸਟਾਰਟ ਵੀ ਕਰ ਲਿਆ।
ਆ ਜਾ, ਕਿੰਨਾ ਨਾਮ ਲਾਏਗਾ ਓਏ ਛੋਟੂ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਇੱਕ ਨਵੇਂ ਵਲੌਗ 'ਚ, ਵੀਡੀਓ 'ਚ,
ਵਲੌਗ ਵਲੌਗ ਇਹ ਕੀ ਮੈਂ ਸੁਣਿਆ? ਇਹ ਕੀ ਸੁਣਾ ਮੈਨੇ?
ਵੀਡੀਓ
<laughs> ਵੀਡੀਓ 'ਚ।
ਵੀਡੀਓ 'ਚ।
ਤੇ ਤੁਹਾਡੇ ਸਾਰਿਆਂ ਵਾਸਤੇ ਇੱਕ Bad News ਆ।
ਤੁਹਾਡੇ ਸਾਰਿਆਂ ਲਈ ਇੱਕ ਸਰਪ੍ਰਾਈਜ਼ ਹੈ।
ਤੁਹਾਡੇ ਸਾਰਿਆਂ ਵਾਸਤੇ ਇੱਕ Bad News ਆ।
ਕੀ?
ਜਿਹੜੇ ਜਿਹੜੇ ਵੀ ਕਹਿੰਦੇ ਨੇ ਵੀ ਵਲੌਗ ਪਾਇਆ ਕਰੋ, ਉਹਨਾਂ ਸਾਰਿਆਂ ਵਾਸਤੇ Bad News ਹੈ ਕਿ ਅਸੀਂ ਵਲੌਗ ਪਾਉਣੇ ਬੰਦ ਕਰ ਰਹੇ ਹਾਂ। ਸਾਡੇ ਵਲੌਗ ਤੁਹਾਨੂੰ ਨਹੀਂ ਮਿਲਿਆ ਕਰਨਗੇ। ਤੇ ਇਹ ਇੱਕ ਤਰ੍ਹਾਂ ਦਾ ਤੁਸੀਂ ਕਹਿ ਸਕਦੇ ਹੋ ਵੀ ਇਸ ਚੈਨਲ ਤੇ ਲਾਸਟ ਵਲੌਗ ਹੈ। ਕਿਉਂ? ਪ੍ਰੀਤ ਦੱਸੂਗੀ, ਦੱਸ ਬਈ।
ਕਿਉਂਕਿ ਪਤਾ ਨਹੀਂ।
ਫੜ ਫਿਰ ਮੈਂ ਦੱਸਦਾ। ਕਿਉਂਕਿ ਆਪਾਂ ਇਸ ਚੈਨਲ ਤੇ ਹੁਣ ਤੋਂ ਵਲੌਗ ਨਹੀਂ ਪਾਇਆ ਕਰਾਂਗੇ। ਵਿੱਚ ਇੱਕ ਅੱਧਾ ਪ੍ਰੀਤ ਨਾਲ, ਜਿਵੇਂ ਤੁਹਾਨੂੰ ਪਤਾ ਪ੍ਰੀਤ ਨਾਲ ਮੈਂ ਪ੍ਰੈਂਕ ਕਰਦੇ ਰਹਿਣਾ ਹੁੰਦਾ, ਕਿਉਂਕਿ ਪ੍ਰੀਤ ਤੇ ਪ੍ਰੈਂਕ ਹੋ ਜਾਂਦੇ ਨੇ।
ਐਗਜ਼ੈਕਟਲੀ।
ਐਂਡ ਪ੍ਰੈਂਕ ਦੇ ਨਾਲ ਨਾਲ ਆਪਾਂ ਸ਼ੁਰੂ ਕਰਨ ਲੱਗੇ ਹਾਂ ਇੱਕ ਇਸ ਚੈਨਲ ਤੇ ਇੱਕ ਨਵਾਂ ਸ਼ੋਅ, ਸ਼ੋਅ ਇਨ ਦਾ ਸੈਂਸ ਮੇਰਾ ਤੇ ਪ੍ਰੀਤ ਦਾ, ਠੀਕ ਆ। ਸ਼ੋਅ ਦਾ ਨਾਮ ਕੀ ਹੋਊਗਾ ਉਹ ਮੈਂ ਪ੍ਰੀਤ ਨੂੰ ਦੱਸ ਚੁੱਕਾ। ਅਸੀਂ ਇਕੱਠੇ ਬੋਲਣ ਦੀ ਕੋਸ਼ਿਸ਼ ਕਰਦੇ ਹਾਂ, ਠੀਕ ਹੈ। ਕਹਿੰਦੀ ਭੁੱਲ ਗਈ, ਭੁੱਲ ਗਈ, ਮੈਂ ਤਾਂ ਭੁੱਲ ਗਈ, ਯਾਦ ਹੈ। ਸ਼ੋਅ ਦਾ ਨਾਮ ਹੈਗਾ
ਅੱਜ ਦੀ ਚੁਗਲੀਆਂ। ਇਹ ਗਲਤ ਦੱਸਿਆ।
ਕਰਤਾ ਕਰਤਾ ਕੌਣ ਬਣਿਆ ਕਰੋੜਪਤੀ ਤੇ ਪਹਿਲਾਂ ਹੀ ਕੁਐਸਚਨ ਤੋਂ ਪਹਿਲਾਂ ਆਨਸਰ ਦਿੱਤਾ। ਸ਼ੋਅ ਦਾ ਨਾਮ ਹੈਗਾ ਅੱਜ ਦੀ ਚੁਗਲੀ। ਮਤਲਬ ਰੋਜ਼ ਆਪਾਂ ਇੱਕ ਨਵੀਂ ਚੁਗਲੀ ਕਰਿਆ ਕਰਾਂਗੇ, ਆਪਣੀ ਚੁਗਲੀ ਨਹੀਂ, ਕਿਸੇ ਦੀ ਚੁਗਲੀ।
ਆਬਵੀਅਸਲੀ।
ਆਬਵੀਅਸਲੀ ਚੁਗਲੀ ਕੋਈ ਆਪਦੀ ਨਹੀਂ ਕਰਦਾ, ਚੁਗਲੀ ਹਮੇਸ਼ਾ ਬੰਦਾ ਕਿਸੇ ਦੀ ਕਰਦਾ ਹੁੰਦਾ।
ਆਪਦੀ ਕੌਣ ਕਰਦਾ ਹੈ?
ਸੋ ਆਪਾਂ ਇਹ ਸ਼ੋਅ ਸਟਾਰਟ ਕਰਾਂਗੇ, ਅੱਜ ਦੀ ਚੁਗਲੀ। ਨਾਮ ਮੈਂ ਬਹੁਤ ਸੋਚੇ ਸੀ ਸ਼ੋਅ ਬਾਰੇ, ਬਟ ਜ਼ਿਆਦਾਤਰ ਨਾਮ ਟੇਕਨ ਸੀਗੇ, ਪਹਿਲਾਂ ਹੀ ਲਏ ਹੋਏ ਸੀ। ਮੈਂ ਸੋਚਿਆ ਸੀ, ਪਹਿਲਾ ਵਰਡ ਸੀ ਮੇਰੇ ਮਾਈਂਡ 'ਚ ਵੀ ਆਪਾਂ ਚੁਗਲੀ ਨਾਲ ਕੋਈ ਵਰਡ ਰਿਲੇਟ ਕਰ ਸਕੀਏ, ਜੋੜ ਸਕੀਏ, ਪਰ ਅੱਜ ਦੀ ਚੁਗਲੀ ਜ਼ਿਆਦਾ ਬੈਟਰ ਲੱਗਿਆ ਮੈਨੂੰ। ਸੋ ਆਪਾਂ ਸ਼ੋਅ ਦਾ ਨਾਮ ਰੱਖਤਾ ਅੱਜ ਦੀ ਚੁਗਲੀ। ਰੋਜ਼ ਇੱਕ ਨਵੀਂ ਚੁਗਲੀ ਆਇਆ ਕਰੂ ਇਸੇ ਚੈਨਲ ਤੇ, ਕੋਸ਼ਿਸ਼ ਕਰਿਆ ਕਰਾਂਗੇ ਰੋਜ਼ ਆਊਗੀ। ਵੈਸੇ ਮੇਰੇ ਵੱਲੋਂ ਤੇ ਪ੍ਰੀਤ ਵੱਲੋਂ ਰੋਜ਼ ਹੀ ਆਊਗੀ। ਤੇ ਮਹੀਨੇ ਬਾਅਦ ਆਪਾਂ ਦੇਖਾਂਗੇ ਸ਼ੋਅ ਜੇ ਵਧੀਆ ਗਿਆ ਤਾਂ ਬਹੁਤ ਵਧੀਆ, ਜੇ ਸ਼ੋਅ ਐਵਰੇਜ ਗਿਆ ਤਾਂ ਮਹੀਨੇ ਬਾਅਦ ਕੁਝ ਨਵਾਂ ਟਰਾਈ ਕਰਾਂਗੇ, ਬਟ ਇੱਕ ਮਹੀਨਾ ਆਪਾਂ ਇਹ ਸ਼ੋਅ ਕੰਟੀਨਿਊ ਕਰਾਂਗੇ।
ਫਿਰ ਅੱਗੇ ਆਪਾਂ ਕੰਟੀਨਿਊ ਕਰਾਂਗੇ।
ਸ਼ੋਅ 'ਚ ਕੀ ਹੋਊਗਾ? ਇੱਕ ਤਾਂ ਹੁੰਦਾ ਨਾ ਵਲੌਗ 'ਚ ਆਪਾਂ ਐਂ ਕੀ ਕਰਦੇ ਸੀਗੇ ਵੀ ਵਲੌਗ ਅਸੀਂ ਬਣਾਉਂਦੇ ਸੀਗੇ ਵੀ ਅੱਜ ਅਸੀਂ ਅੱਜ ਇੱਥੇ ਚੱਲੇ ਹਾਂ, ਅਸੀਂ ਅੱਜ ਆਹ ਕਰ ਰਹੇ ਹਾਂ। ਉਹ 'ਚ ਸਿਰਫ ਅਸੀਂ ਸੀ, ਬਟ ਉਹ 'ਚ ਸਿਰਫ ਅਸੀਂ ਸੀ, ਬਟ ਜਿਹੜਾ ਹੁਣ ਅਸੀਂ ਕੰਟੈਂਟ ਬਣਾਵਾਂਗੇ, ਜਿਹੜਾ ਇਹ ਸ਼ੋਅ ਹੈ ਅੱਜ ਦੀ ਚੁਗਲੀ, ਇਸ 'ਚ ਤੁਹਾਡੇ ਰਿਵਿਊ, ਤੁਹਾਡੇ ਕਮੈਂਟਸ ਸਭ ਰੀਡ ਕਰਿਆ ਕਰਾਂਗੇ, ਵਿੱਚ ਲਿਆਇਆ ਵੀ ਕਰਾਂਗੇ ਕਮੈਂਟਸ ਜਿਹੜੇ ਸਾਨੂੰ ਵਧੀਆ ਲੱਗਿਆ ਹੁਣ, ਜਿਹੜੇ ਸਾਨੂੰ ਵਧੀਆ ਲੱਗਿਆ ਕਰਨਗੇ।
ਅੱਜ
ਕਾਫੀ ਦਿਨਾਂ ਬਾਅਦ ਨਾ ਗੈਪ ਆ ਕੇ ਬੰਦਾ ਬੋਲਣਾ ਭੁੱਲ ਜਾਂਦਾ, ਬੰਦਾ ਬੋਲਣਾ ਭੁੱਲ ਜਾਂਦਾ ਹੈ।
ਫੰਬਲ ਕਰਦੇ ਹੋ ਤੁਸੀਂ ਬੋਲਦੇ ਹੋਏ।
ਕਾਫੀ ਗੈਪ ਹੈ ਜੀ ਨਾ, ਫਿਰ ਬੋਲਣਾ ਭੁੱਲ ਜਾਂਦਾ ਬੰਦਾ।
ਮੈਂ ਕਹਿ ਰਿਹਾ ਸੀ ਕਿ ਤੁਹਾਡੇ ਕਮੈਂਟ ਅਸੀਂ ਰਿਵਿਊ ਕਰਿਆ ਕਰਾਂਗੇ। ਜੋ ਤੁਸੀਂ ਕਿਹਾ ਕਰੋਗੇ, ਚਾਹੇ ਉਹ ਕੋਈ ਵੀ ਪਲੇਟਫਾਰਮ ਹੈ, ਇੰਸਟਾਗ੍ਰਾਮ, WhatsApp, Snapchat, YouTube, ਉਸ ਤੇ ਕੋਈ ਵੀ ਹੋਰ ਕੰਟੈਂਟ ਕ੍ਰੀਏਟਰ ਹੈ, ਉਹਦਾ ਕੰਟੈਂਟ ਤੁਸੀਂ ਕਹੋਗੇ ਵੀ ਉਹ ਦੇਖੋ ਤੇ ਰਿਐਕਸ਼ਨ ਦਿਓ, ਜਾਂ ਫਿਰ ਉਹ ਦੇਖੋ ਤੇ ਆਪਣਾ ਪਰਸਪੈਕਟਿਵ ਰੱਖੋ, ਆਪਣਾ ਰਿਵਿਊ ਰੱਖੋ, ਤਾਂ ਆਪਾਂ ਉਹ ਰੱਖਿਆ ਕਰਾਂਗੇ। ਬਾਕੀ ਅਸੀਂ ਵੀ ਦੇਖਿਆ ਕਰਾਂਗੇ ਵੀ ਆਪਾਂ ਕਿਹੜੀ ਚੀਜ਼ ਤੇ ਰਿਵਿਊ ਕਰਨਾ, ਕਿਹੜੀ ਚੀਜ਼ ਤੇ ਰਿਐਕਸ਼ਨ ਕਰਨਾ, ਜਾਂ ਫਿਰ ਆਪਣਾ ਕੁਝ ਲੈ ਕੇ ਆਉਣਾ। ਉਹ ਸਾਰਾ ਕੁਝ ਤੁਹਾਨੂੰ ਪਤਾ ਲੱਗੂਗਾ। ਅੱਜ ਦੀ ਚੁਗਲੀ ਭੁੱਲ ਗਿਆ ਸੀ, ਯਾਦ ਰੱਖਣਾ ਪਊਗਾ। ਉਹ ਸਾਰਾ ਕੁਝ ਤੁਹਾਨੂੰ ਪਤਾ ਲੱਗੂਗਾ ਅੱਜ ਦੀ ਚੁਗਲੀ ਦੇ ਪਹਿਲੇ ਐਪੀਸੋਡ 'ਚ।
ਹਲੇ ਨਵਾਂ ਨਵਾਂ ਹੈ ਨਾ।
ਉਹ ਸਾਰਾ ਤੁਹਾਨੂੰ ਪਤਾ ਲੱਗੂਗਾ ਅੱਜ ਦੀ ਚੁਗਲੀ ਦੇ ਪਹਿਲੇ ਐਪੀਸੋਡ 'ਚ, ਜੋ ਕਿ ਕੱਲ ਜਾਂ ਪਰਸੋਂ ਆ ਜਾਊਗਾ। ਠੀਕ ਆ? ਤਾਂ ਤੁਸੀਂ ਸਾਰਿਆਂ ਨੇ ਸਪੋਰਟ ਕਰਨਾ ਹੈ, ਸ਼ੇਅਰ ਕਰਨਾ ਹੈ ਵੱਧ ਤੋਂ ਵੱਧ, ਤੇ ਜਿਵੇਂ ਤੁਸੀਂ ਵਲੌਗਸ ਨੂੰ ਪਿਆਰ ਦਿੱਤਾ ਹੈ, ਉਵੇਂ ਹੀ ਉਹ ਸ਼ੋਅ ਨੂੰ ਪਿਆਰ ਦੇਣਾ। ਵਲੌਗ ਅਸੀਂ ਬੰਦ ਕਰ ਰਹੇ ਹਾਂ ਫਿਲਹਾਲ ਲਈ, ਉਹ ਸ਼ੋਅ ਸ਼ੁਰੂ ਕਰਾਂਗੇ ਤੇ ਦੇਖਦੇ ਹਾਂ ਫਿਰ ਰਿਸਪੌਂਸ ਕਿਵੇਂ ਦਿੰਦੇ ਹੋ। ਬਾਕੀ ਮੇਰੇ ਵੱਲੋਂ ਤਾਂ ਬਹੁਤ ਟਰਾਈ ਰਹੂਗਾ ਵੀ ਰਿਸਪੌਂਸ ਬਹੁਤ ਵਧੀਆ ਆਵੇ। ਜੇ ਅਸੀਂ ਕੁਝ ਵਧੀਆ ਬਣਾਵਾਂਗੇ ਤਾਂ ਹੀ ਤੁਸੀਂ ਵਧੀਆ ਕਹੋਗੇ। ਇਹ ਨਹੀਂ ਹੈਗਾ ਵੀ ਮੈਂ ਤੁਹਾਨੂੰ ਧੱਕੇ ਨਾਲ ਕਹੂੰਗਾ ਵੀ ਵਧੀਆ ਕਹੋ, ਵਧੀਆ ਕਹੋ। ਵਧੀਆ ਬਣਾਵਾਂਗੇ, ਬਾਕੀ ਤੁਹਾਡੇ ਤੇ ਛੱਡਾਂਗੇ। ਸਪੋਰਟ ਕਰਨੀ ਹੋਊਗੀ ਠੀਕ ਹੈ, ਨਹੀਂ ਕਰਨੀ ਹੋਊਗੀ ਨਵਾਂ ਕੁਝ ਟਰਾਈ ਕਰਾਂਗੇ।
ਉਹ ਉਧਰ ਹੋ ਗਿਆ।
ਹਾਂਜੀ,
ਬਿਲਕੁਲ ਸਹੀ ਗੱਲ ਹੈ। ਜ਼ਰੂਰ ਜ਼ਰੂਰ ਸਪੋਰਟ ਕਰਿਓ, ਕਿਉਂਕਿ ਤੁਸੀਂ ਹਮੇਸ਼ਾ ਸਾਨੂੰ ਪਿਆਰ ਦਿੱਤਾ ਹੈ ਤੇ ਅਸੀਂ ਚਾਹੁੰਦੇ ਹਾਂ ਕਿ ਆਉਣ ਵਾਲੇ ਟਾਈਮ 'ਚ ਜੋ ਵੀ ਹੁਣ ਅਸੀਂ ਕਰਾਂਗੇ ਤਾਂ ਉਹਨੂੰ ਵੀ ਤੁਸੀਂ ਪਿਆਰ ਦਿਓ।
ਚੱਪਲ ਤਿਲਕ ਗਈ ਸੀ। ਹੂੰ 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 ਐਂਡ ਦੂਜਾ ਚੈਨਲ ਜਿਹੜਾ ਆਪਣਾ ਦੂਜਾ ਚੈਨਲ ਟੀਮ ਬਵਨ, ਉਸ ਤੇ ਆਪਾਂ ਸ਼ਾਰਟ ਮੂਵੀਜ਼ ਪਾਉਂਦੇ ਆ।
ਠੀਕ ਹੈ।
ਉਹ ਤੇ ਥੋੜੀ ਜਿਹੀ ਫਾਰਮਲ ਟਾਈਪ ਦੀ ਵੀਡੀਓਜ਼ ਆਉਂਦੀਆਂ ਨੇ, ਮਤਲਬ ਆਡੀਅੰਸ ਨਾਲ ਜ਼ਿਆਦਾ ਜੁੜ ਨਹੀਂ ਸਕਦੇ ਆਪਾਂ, ਹਨਾ, ਦਿਲ ਦੀ ਗੱਲਾਂ ਨਹੀਂ ਕਰ ਸਕਦੇ।
ਹੂੰ
ਵੀਡੀਓਜ਼ ਆਉਂਦੀਆਂ ਨੇ, ਸਟੋਰੀ ਵਾਈਜ਼ ਆਉਂਦੀਆਂ ਨੇ, ਕਦੇ ਇਹ ਵਿਲਨ ਹੁੰਦੀ ਹੈ, ਕਦੇ ਮੈਂ ਵਿਲਨ ਹੁੰਦਾ, ਕਦੇ ਤੀਜਾ ਬੰਦਾ ਵਿਲਨ ਹੁੰਦਾ। ਉਹ 'ਚ ਉਵੇਂ ਦੇ ਰਿਐਕਸ਼ਨ ਆਉਂਦੇ ਨੇ ਵੀ ਆਹ ਕਰੈਕਟਰ ਵਧੀਆ ਸੀ, ਆਹ ਮਾੜਾ ਹੈ, ਠੀਕ ਹੈ। ਪਰ ਜਿਹੜਾ ਇਹ ਚੈਨਲ ਹੈ ਆਪਣਾ, ਇਸ ਤੇ ਆਪਣਾ ਰੀਅਲ ਲਾਈਫ ਜੁੜਿਆ ਹੋਇਆ ਹੈ ਕਨੈਕਸ਼ਨ, ਹਨਾ।
ਹੂੰ
ਇਸ ਤੇ ਤੁਸੀਂ ਪ੍ਰੀਤ ਨੂੰ ਚੰਗੀ ਤਰ੍ਹਾਂ ਜਾਣਦੇ ਹੋ ਵੀ ਇਹਦਾ ਨੇਚਰ ਕਿਵੇਂ ਦਾ ਹੈ ਜਾਂ ਫਿਰ ਇਹ ਕਿਵੇਂ ਦੀ ਇਨਸਾਨ ਹੈ, ਹਨਾ, ਮੈਨੂੰ ਚੰਗੀ ਤਰ੍ਹਾਂ ਜਾਣਦੇ ਹੋ। ਤਾਂ ਇਸ ਚੈਨਲ ਦਾ ਆਪਾਂ ਇਸ ਨੀਸ਼ ਨੂੰ ਅੱਗੇ ਲੈ ਕੇ ਜਾਵਾਂਗੇ ਵੀ ਇਹ ਚੈਨਲ ਰੀਅਲੀ ਰੱਖ ਸਕੀਏ। ਕਰਨ ਨੂੰ ਆਪਾਂ ਇਸ ਤੇ ਸ਼ਾਰਟ ਮੂਵੀਜ਼ ਅਪਲੋਡ ਕਰ ਸਕਦੇ ਹਾਂ ਜਾਂ ਫਿਰ ਕੁਝ ਹੋਰ ਕੰਟੈਂਟ ਬਣਾ ਸਕਦੇ ਹਾਂ, ਪਰ ਜਿੰਨਾ ਹੋ ਸਕਦਾ ਆਪਾਂ ਰੀਅਲ ਰੱਖ ਸਕੀਏ, ਕਿਉਂਕਿ ਆਪਾਂ ਇਹ ਚੈਨਲ ਖੋਲ੍ਹਿਆ ਹੀ ਤਾਂ ਹੀ ਸੀਗਾ ਵੀ ਆਪਾਂ ਤੁਹਾਡੇ ਨਾਲ ਕਨੈਕਟ ਹੋ ਸਕੀਏ, ਠੀਕ ਆ।
ਹੂੰ
ਜਿਵੇਂ ਉਹ ਚੈਨਲ ਤੇ ਆਪਾਂ ਕੁਝ ਨਹੀਂ ਪਾ ਸਕਦੇ, ਸੋਚੋ ਵੀ ਅਸੀਂ ਕੁਝ ਆਪਣਾ ਬੋਲ ਕੇ ਪਾਉਣਾ, ਉਸ ਤੇ ਨਹੀਂ ਪਾ ਸਕਦੇ ਅਸੀਂ, ਕਿਉਂਕਿ ਉਹ ਥੋੜਾ ਫਾਰਮਲ ਰੱਖਿਆ ਹੋਇਆ ਚੈਨਲ ਆਪਣਾ, ਮਤਲਬ ਥੋੜਾ ਪ੍ਰੋਫੈਸ਼ਨਲ ਕਹਿ ਲਓ। ਬਟ ਇਹ ਚੈਨਲ ਤੇ ਆਪਾਂ ਦਿਲ ਦੀ ਗੱਲਾਂ ਕਰ ਸਕਦੇ ਹਾਂ, ਜੋ ਸਾਡੇ ਮਾਈਂਡ 'ਚ ਹੈ ਉਹ ਸਾਡੇ ਲਿਪਸ ਤੇ ਹੈ, ਅਸੀਂ ਬੋਲ ਸਕਦੇ ਹਾਂ ਕੁਝ ਵੀ, ਠੀਕ ਆ। ਤਾਂ ਉਸੇ ਨੀਸ਼ ਨੂੰ ਕੰਟੀਨਿਊ ਕਰਕੇ ਆਪਾਂ ਸ਼ੋਅ ਸ਼ੁਰੂ ਕਰਾਂਗੇ। ਕਿਹੜਾ?
ਅੱਜ ਦੀ ਚੁਗਲੀ।
ਯੈਸ, ਕੱਲ ਕਰਾਂਗੇ ਚੁਗਲੀ।
ਔਰ ਚੁਗਲੀਆਂ ਕਰਨ 'ਚ ਮੈਨੂੰ ਨਹੀਂ ਪਤਾ ਤੁਹਾਨੂੰ ਮਜ਼ਾ ਆਊਗਾ ਕਿ ਨਾ, ਪਰ ਅਕਸਰ ਕੁੜੀਆਂ ਨੂੰ ਤਾਂ ਬਹੁਤ ਮਜ਼ਾ ਆਉਂਦਾ।
ਹਾਂ, ਤਾਂ ਅੱਜ ਦੀ ਚੁਗਲੀ 'ਚ ਪ੍ਰੀਤ ਦਾ ਜ਼ਿਆਦਾ ਕੰਟਰੀਬਿਊਸ਼ਨ ਰਹੂਗਾ ਮੇਰੇ ਹਿਸਾਬ ਨਾਲ, ਬਟ ਬਾਕੀ ਦੇਖਦੇ ਹਾਂ, ਮੈਂ ਵੀ ਕੰਟਰੀਬਿਊਟ ਕਰੂੰਗਾ।
ਨਵੀਂ ਨਵੀਂ ਚੁਗਲੀਆਂ ਤੁਹਾਡੇ ਸਾਰਿਆਂ ਲਈ ਲੱਭ ਕੇ ਲੈ ਕੇ ਆਵਾਂਗੇ।
ਬਾਕੀ ਤੁਸੀਂ ਕਮੈਂਟ ਕਰਕੇ ਦੱਸ ਦਿਓ ਇਹ ਵਲੌਗ ਦੇ ਨੀਚੇ ਵੀ ਵੀ ਤੁਹਾਨੂੰ ਚੁਗਲੀ ਕਾਹਦੀ ਚਾਹੀਦੀ ਹੈ।
ਐਗਜ਼ੈਕਟਲੀ।
ਠੀਕ ਆ, ਕੋਈ ਕੰਟੈਂਟ ਕ੍ਰੀਏਟਰ ਹੈ ਜਿਹੜਾ ਵੀਡੀਓ ਅਪਲੋਡ ਕਰ ਰਿਹਾ, ਸਾਰੇ ਆਪਣੀ ਆਪਣੀ ਮਿਹਨਤ ਕਰਦੇ ਨੇ, ਬਟ ਜਿਹਦੇ ਬਾਰੇ ਤੁਸੀਂ ਜਾਣਨਾ ਚਾਹੁੰਦੇ ਹੋ, ਸਾਡਾ ਰਿਵਿਊ ਮੰਗਣਾ ਚਾਹੁੰਦੇ ਹੋ, ਜਾਂ ਫਿਰ ਕੋਈ ਟਰੋਲ ਹੋ ਰਿਹਾ ਥੋੜਾ ਜਿਹਾ, ਕਿਸੇ ਦਾ ਮਜ਼ਾਕ ਉੱਡ ਰਿਹਾ, ਉਹਦੇ ਬਾਰੇ ਸ਼ੇਅਰ ਕਰ ਸਕਦੇ ਹਾਂ, ਅਸੀਂ ਆਪਣਾ ਪਰਸਪੈਕਟਿਵ ਦੱਸ ਦਾਂਗੇ।
ਜਾਂ ਜਿਹਦੇ ਬਾਰੇ ਤੁਸੀਂ ਜਾਣਨਾ ਚਾਹੁੰਦੇ ਹੋ।
ਓਕੇ, ਕਮੈਂਟ 'ਚ ਨਾਮ ਲਿਖ ਦਿਓ, ਕੱਲ ਤੁਹਾਨੂੰ ਚੁਗਲੀ ਮਿਲ ਜੂਗੀ। ਬਾਕੀ ਅਸੀਂ ਵੀ ਸੋਚਿਆ ਹੋਇਆ ਕਿਹਦੀ ਕਿਹਦੀ ਚੁਗਲੀ ਕਰਨੀ ਹੈ। ਠੀਕ ਹੈ, ਚਲੋ ਓਕੇ,
ਜ਼ਰੂਰ ਸਪੋਰਟ ਕਰਿਓ। Thank you.
ਠੀਕ ਆ, ਠੀਕ ਆ, ਮਤਲਬ ਫਨ ਵਾਲਾ ਪਾਰਟ ਰੱਖਾਂਗੇ ਇੱਥੇ। ਠੀਕ ਹੈ, okay, bye bye.
Yes, deal done.
Hoodie ਬਾਈ ਇਹਦਾ ਬਾਈ ਹੁੱਡੀ ਸੋਹਣੀ ਲੱਗ ਰਹੀ ਹੈ।
Thanks. ਅਕਸਰ ਮੰਗਵੇਂ ਕੱਪੜਿਆਂ 'ਚ ਮੈਂ ਸੋਹਣੀ ਲੱਗਦੀ ਆ।
ਮੰਗਵੇਂ ਕੱਪੜੇ ਨਹੀਂ ਹੈਗੇ ਇਹ,
ਮੇਰੇ ਪਤੀ ਦੇ ਮੰਗਵੇਂ, ਮਤਲਬ ਮੈਂ ਤੁਹਾਡੇ ਤੋਂ ਮੰਗ ਕੇ ਪਾਏ ਨੇ।
ਮੰਗ ਕੇ ਤਾਂ ਮੈਂ ਮੰਗਿਆ ਤਾਂ ਹੈ ਹੀ ਨਹੀਂ, ਤੂੰ ਤਾਂ ਡਾਇਰੈਕਟ ਪਾ ਲਿਆ ਹੈ। ਮੰਗਣ ਵਾਲਾ ਕਿੱਥੇ ਗਿਆ ਸਿਸਟਮ?
ਬਸ ਮੈਂ ਘਰ ਵਾਲਾ ਤਾਂ ਮੰਗਦੇ ਥੋੜੀ ਹੁੰਦੇ ਨੇ।
ਫਿਰ ਮੰਗਵੇਂ ਕੱਪੜੇ ਹੋ ਗਏ ਨਹੀਂ ਹੈ।
ਮੰਗਵੇਂ ਕੱਪੜੇ ਉਹ ਇੱਕ ਕਹਿ ਦਿੰਦੇ ਨੇ ਨਾ, ਇੱਕ ਮੰਗਵੇਂ ਕੱਪੜੇ ਇਦਾਂ ਕਰਕੇ ਹੋਵੇ।
ਅੱਛਾ,
ਅਕਸਰ ਹਸਬੈਂਡ ਦੇ ਕੱਪੜਿਆਂ 'ਚ ਵਾਈਫੀਆਂ ਸੋਹਣੀਆਂ ਹੀ ਲੱਗਦੀਆਂ ਹੁੰਦੀਆਂ ਨੇ।
ਤੈਨੂੰ ਮੈਂ ਕਿਹਾ ਸੋਹਣੀ ਲੱਗ ਰਹੀ ਹੈ।
ਤੁਸੀਂ ਕਿਸੇ ਨੂੰ ਦੱਸ ਕਿਉਂ ਰਹੇ ਹੋ? ਕੀ ਪਤਾ ਮੈਂ ਇਹ ਦੱਸਣਾ ਨਾ ਹੋਵੇ, ਕੀ ਪਤਾ ਮੈਂ ਇਹੀ ਕਹਿਣਾ ਹੋਵੇ ਵੀ ਇਹ ਮੇਰੀ ਹੈ।
ਵੈਸੇ ਇੱਕ ਫੈਕਟ ਹੈ ਇਹ, ਮੈਂ ਜਿੰਨੇ ਵੀ ਵੀਡੀਓਜ਼ ਦੇਖੀਆਂ ਨੇ ਇੰਸਟਾ ਤੇ, ਜਿੰਨੇ ਵੀ ਵੀਡੀਓਜ਼ YouTube ਤੇ ਦੇਖੀਆਂ ਨੇ, ਜੇ ਕੁੜੀ ਆਪਦੀ ਹੁੱਡੀ ਪਾ ਲੇ ਕੋਈ ਤਾਂ ਠੀਕ ਠੀਕ ਲੱਗਦੀ ਹੈ, ਪਰ ਜੇ ਉਹੀ ਹੁੱਡੀ ਕੋਈ ਵਾਈਫ ਆਪਦੇ ਹਸਬੈਂਡ ਦੀ ਪਾ ਲੇ ਜਾਂ ਫਿਰ ਕੋਈ ਗਰਲਫ੍ਰੈਂਡ ਆਪਣੇ ਬॉयਫ੍ਰੈਂਡ ਦੀ ਪਾ ਲੇ ਹੁੱਡੀ, ਤਾਂ ਉਹ ਨਾ 200% ਸੋਹਣੀ ਲੱਗਦੀ ਹੈ। ਕਿਉਂਕਿ ਇੱਕ ਤਾਂ ਹੁੰਦੀ ਓਵਰਸਾਈਜ਼ ਆ, ਉਹ ਥੋੜੀ ਖੁੱਲੀ ਖੁੱਲੀ ਹੁੰਦੀ ਹੈ।
ਬੜਾ ਇਹ ਵਾਲੀ ਥੋੜਾ ਜਿਹਾ ਮੈਨੂੰ ਲੱਗਦਾ ਇਹ ਤੁਹਾਡੇ ਟਾਈਟ ਹੋਏਗੀ, ਕਿਉਂਕਿ ਇਹ ਥੋੜੀ ਲੂਜ਼ ਘੱਟ ਹੈ, ਤਾਂ ਮੇਰੇ ਖੁਦ ਦੇ ਵੀ ਟਾਈਟ ਹੈ।
ਹੁਣ ਥੋੜਾ ਮੋਟਾ ਹੋ ਗਿਆ ਮੈਂ, ਮੋਟਾ ਫੇਸ ਮੇਰਾ, ਫੇਸ ਫੈਟ,
ਮੋਟਾ ਨਹੀਂ, ਮੀਨਸ ਬਾਡੀ ਹੈ। ਤੁਸੀਂ ਹਲੇ ਤੁਸੀਂ ਵੀਕ ਹੋ ਗਏ ਹੋ ਪਹਿਲਾਂ ਨਾਲੋਂ ਕੰਪੇਅਰ ਕਰਾਂ, ਬਟ ਥੋੜਾ ਕੀ ਹੁੰਦਾ ਕਿ ਸਮੇਂ ਦੇ ਅਕੋਰਡਿੰਗ ਆਪਣੇ ਬਾਡੀ ਦਾ ਸਟਰਕਚਰ ਨਾ ਥੋੜਾ ਜਿਹਾ ਅਲੱਗ ਸ਼ੇਪ ਲੈ ਜਾਂਦਾ ਜਿਵੇਂ ਜਿਵੇਂ ਆਪਾਂ ਬੜੇ ਹੋ ਰਹੇ ਹੁੰਦੇ ਆ।
ਪਰ ਪੂਰੀ ਬੋਡੀ ਦੇ ਹਿਸਾਬ ਨਾਲ।
ਸੋ that's why ਮੈਨੂੰ ਲੱਗਦਾ ਕਿ ਤੁਹਾਡੇ ਟਾਈਟ ਆਏਗੀ, ਕਿਉਂਕਿ ਤੁਹਾਡੇ ਮੋਸਟਲੀ ਇੱਥੋਂ ਬਾਹਾਂ ਤੋਂ ਟਾਈਟ ਆਉਂਦੀ ਹੈ।
ਇੱਕ ਇਹ ਚੀਜ਼ ਹੈ ਨਾ, ਨਾਰਮਲ ਮੈਨੂੰ ਦੇਖੋਗੇ ਮੈਨੂੰ ਮੋਟਾ ਨਹੀਂ ਕਹਿ ਸਕਦਾ ਕੋਈ, ਬਟ ਜਿਵੇਂ ਹੁਣ ਇੱਕ ਤਾਂ ਅਗਰ ਮੇਰਾ ਇਕੱਲਾ ਪੇਟ ਵੱਧ ਜੇ ਜਾਂ ਫਿਰ ਮੇਰੀ ਥਾਈਜ਼ ਵੱਧ ਜਾਣ ਜਾਂ ਫਿਰ ਮੇਰੀ ਬਾਹਾਂ ਮੋਟੀਆਂ ਹੋ ਜਾਣ, ਤਾਂ ਬੰਦਾ ਕਹਿ ਸਕਦਾ ਮੋਟਾ ਹੋ ਗਿਆ। ਬਟ ਓਵਰਆਲ ਅਗਰ ਥੋੜਾ ਜਿਹਾ ਸਰੀਰ ਹੀ ਥੋੜਾ ਜਿਹਾ ਫੁੱਲ ਜੇ, ਉਹਨੂੰ ਕੋਈ ਨਹੀਂ ਕਹਿੰਦਾ ਵੀ ਮੋਟਾ ਹੋ ਗਿਆ। ਸੋ ਉਹ ਚੀਜ਼ ਹੈ, ਉਹਦੇ ਕਰਕੇ ਥੋੜਾ ਜਿਹਾ ਕੱਪੜੇ ਟਾਈਟ ਹੋ ਜਾਂਦੇ ਨੇ ਹਰ ਸਾਲ, ਹਰ ਸਾਲ ਨਹੀਂ, 2-3 ਸਾਲ ਬਾਅਦ, ਹਨਾ। ਸੋ ਇਸ ਕਰਕੇ ਚਲੋ ਮਿਲਦੇ ਹਾਂ ਕੱਲ੍ਹ ਵਾਲੀ ਚੁਗਲੀ 'ਚ, ਸਪੋਰਟ ਕਰਿਓ। Okay, bye bye.
ਮੈਨੂੰ ਦੇਖ ਲਓ, ਬਣਾਉਂਦੀ ਬਣਾਉਂਦੀ ਵਲੋਗ ਆਪਣੇ ਰਬੜ ਬੈਂਡ ਸੈੱਟ ਕਰ,
ਆਹੀ ਤਾਂ ਚਾਹੀਦਾ ਆਪਾਂ ਨੂੰ। ਚਲੋ ਠੀਕ ਹੈ,
ਆਪਣੇ ਰਬੜ ਬੈਂਡ। ਮੈਂ ਕਿਹਾ ਉਹ ਮੈਂ ਉਧਰੋਂ ਕਰਵਾਈ ਸੀ ਨਾ, ਮੇਰਾ ਹਲੇ ਅੱਧਾ ਸਮਾਨ ਰਹਿੰਦਾ, ਮੇਰਾ ਬੈਗ ਵੀ ਹਲੇ ਪਿਆ ਐਂ ਪਿਆ, ਮਤਲਬ ਤਾਂ ਕਰਕੇ ਮੈਂ ਨਾ ਥੋੜਾ ਜਿਹਾ ਮੈਂ ਸੈੱਟ ਕਰਕੇ ਰੱਖਦਾ ਸਮਾਨ।
ਠੀਕ ਆ। ਅੱਜ ਦੀ ਚੁਗਲੀ ਨਾਮ ਆਪਣਾ ਹੋ ਗਿਆ ਅੱਜ ਤੋਂ, ਚੁਗਲੀ ਨਾਮ ਆਪਣਾ ਹੋ ਗਿਆ ਅੱਜ ਤੋਂ।
ਅੱਜ ਦੀ। ਐਗਜ਼ੈਕਟਲੀ।
ਹਾਂ, ਯੂਜ਼ ਨਾ ਕਰ ਲਿਓ ਕੋਈ।
ਠੀਕ ਹੈ, ਕੋਈ ਨਾ, ਯੂਜ਼ ਕਰਿਓ ਬਈ।
ਠੀਕ ਆ, ਠੀਕ ਆ, okay, bye bye, okay, ਠੀਕ ਆ, okay,
Okay, bye, take care, good night, have a nice day. Good night, have a nice day.
ਚਲੋ ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਸਮਝ ਸਕਦੇ ਹੋ ਤੁਸੀਂ, ਚੁਗਲੀਆਂ ਵੱਲ ਧਿਆਨ ਹੈ ਇਹਦਾ।
ਵਾਹ।